ਬਾਬਾ ਬਿਲਾ ਅਈ ਗਾਂਜਨਗਰ ਕੈਂਪ ਦੇ ਵਾਰ ਨੰਬਰ 6 ਤਿੰਤੋਂ ਵਾਲੀ ਗਲੀ ਮੈਂ ਆਪਣੀ ਦੁਕਾਨ ਤੇ ਹੀ ਹੀਰਾ ਲਾਲ ਡਰਾਈਵਰ ਜਿਹੜਾ ਗੱਡੀ ਚਲਾਉਂਦਾ ਇਹਨੇ ਮੇਰੇ ਮੁੰਡੇ ਨਾਲ ਐਵੇਂ ਜਾਣਬੁੱਝ ਕੇ ਦੋ ਤਿੰਨ ਵਾਰੀ ਅੱਗੇ ਵੀ ਇਹਨੇ ਉਹ ਗਲਤ ਕੰਮ ਕਰਕੇ ਲੜਾਈ ਝਗੜਾ ਕੀਤਾ ਤੇ ਮੈਨਾਂ ਨੂੰ ਘਰ ਸਣਾ ਤੇ ਜੰਗਰੀ ਗੁੜਿਆ ਦੇ ਵੀ ਗੱਡੀ ਹੀਰਾ ਮੰਮੀ ਨੇ ਮਾਰਨ ਡਿਆ ਦਾ ਮੈਂ ਭੱਜ ਕੇ ਆਇਆ ਜਿਹਨੂੰ ਆਣ ਕੇ ਵੇਖਿਆ 10 12 ਜਿਹੜੇ ਹਨ ਇਹਨਾਂ ਨੇ ਆਣ ਕੇ ਮੇਰੇ ਘਰ ਦਾ ਭਾਂਡੇ ਤੋੜ ਕਰਤੀਏ ਤੇ ਮੇਰੀ ਘਰ ਦੀਆਂ ਚੀਜ਼ਾਂ ਦੇ ਵੀ ਸੀ ਬਾਂ ਤੋੜਦੀਏ ਉਹ ਮੈਂ ਹਸਤਾਵੇ ਦਾਹ ਕਰਾਈ ਦੀਏ ਸੁਖਮਰ ਮੈਂ ਕਹਿਤਾ ਵੀ ਤੂੰ ਕਹਿੰਦਾ ਕੋਈ ਗੱਲ ਨਹੀਂ ਮੈਂ ਜੋ ਵੀ ਕਾਨੂੰਨੀ ਕਾਰਵਾਈ ਬਣੇਗੀ ਮੈਂ ਕਰਾਂਗਾ ਭਾਂ ਤੋੜ ਇਹਨਾਂ ਕੋਈ ਦਾਤਰ ਹਨ ਇਹਨਾਂ ਕੋਈ ਡਾਂਗਾ ਹਨ ਬੈਸਬੋਲ ਹਨ ਤੇ ਅਸੀਂ ਆਪ ਜੇ ਦੌੜ ਕੇ ਜਾਲ ਬਚਾਈਏ ਤੇ ਮਾਰੇ ਬੱਚਿਆਂ ਮੇਰੀ ਮੂਹ ਹੈ ਮੇਰੇ ਪੁੱਤਰ ਹਨ ਮੈਂ ਇਹਨਾਂ ਨੂੰ ਦੁਰਗ ਭੱਜ ਕੇ ਆਪਣੀ ਜਾਨ ਬਚਾਈ ਜੇ ਇਹਨਾਂ ਦੇ ਇਟਵਟਾ ਮੇਰੇ ਤੁਹਾਡੇ ਕੋਲੇ ਸਭ ਕੁਝ ਇਹਨਾਂ ਨੇ ਇਟਵਟਾ ਚਲਾਇਆ ਇਹ ਜਿਹੜਾ ਡਰਾਈਵਰ ਜਿਹੜਾ ਇਹ ਆਪਣੇ ਆਪਣੇ ਮਾਨ ਕਰਦਾ ਵੀ ਮੈਂ ਡਰਾਈਵਿੰਗ ਕਰਨਾ ਤੇ ਮੈਂ ਇਹਨਾਂ ਨੂੰ ਮਾਰ ਦੇਵਾਂਗਾ ਮੈਂ ਆਂ ਕਰ ਦੇਵਾਂਗਾ ਤੀਸ ਕਰਕੇ ਆਹੀ ਪ੍ਰਸ਼ਾਸਨ ਕੋਲ ਮੰਗ ਕਰਨੇ ਤੇ ਸਾਨੂੰ ਇਨਸਾਫ ਦਵਾਇਆ ਇਤਨਾ ਕਿਸ ਕੋਈ ਨਹੀਂ ਜੀ ਇਹ ਜਾਨ ਗੁਝ ਕੇ ਸਾਨੂੰ ਆਈ ਹੈ ਇੱਕ ਕਮਰਾ ਬਣਾਇਆ ਹੋਇਆ ਇਹ ਕਮਰੇ ਤੂੰ ਕਦੇ ਤੀ ਆਪਣੀ ਗਲੀ ਸਾਰੀ ਵੀ ਸਰਕਾਰੀ ਹੈ ਇਹ ਗਲੀ ਦੇ ਵਿੱਚ ਆਹੀ ਬੂਆ ਕੱਢਿਆ ਦਾ ਕਦੇ ਆਂਦੇ ਤੀ ਗਲੀ ਇੱਧਰ ਬੂਆ ਕੱਢਿਆ ਦਾ ਕਦੇ ਆਂਦੇ ਵੀ ਕਦੇ ਕੋਈ ਗੱਲ ਬਾਤ ਸਾਡੇ ਆਪੋ ਦੇ ਵਿੱਚ ਉਦਾਂ ਸਾਡੇ ਚਾਚੇ ਦਾ ਲੜਕਾ ਵੀ ਸਾਨੂੰ ਪਤਾ ਨਹੀਂ ਸਾਡੇ ਨਾਲ ਕਿਹੜੀ ਗੱਲ ਦੀ ਲੈਂਦਾ ਵੇ ਇਹ ਰਾਤ ਦੀ 8 ਵਜੇ ਦਾ ਵਕਿਆ ਤੇ ਇਸ ਕਰਕੇ ਆਹੀ ਮਲ ਕੋਈ ਇਹਨੇ ਕਦੇ ਅਜੇ ਤੱਕ ਚਿੰਦੀ ਨਹੀਂ ਮਾਰੀ ਵੀ ਕਦੇ ਇਹ ਤਾਂ ਕੋਈ ਨਹੀਂ ਪਤਾ ਨਹੀਂ ਸਾਡੇ ਨਾਲ ਕਿਹੜੀ ਗੱਲ ਦੀ ਜਵਾਬੀ ਕੱਢਦਾ ਤੇਰੇ ਘਰ ਵਾਲੇ ਹਸਪੀਟਲ ਦਾਖਲੇ ਜੀ ਉਹਨਾਂ ਦੀ ਮਰੇ ਬਾਹੇ ਵੀ ਟੁੱਟ ਗਈ ਦੀ ਐ ਪੁਲਸ ਆਈ ਜੀ ਪੁਲਸੀ ਲੋਕਾਂ ਦੇਖ ਕੇ ਗਈ ਨੇ ਉਹ ਆਪਣੀ ਸਾਰੀ ਗੱਲਬਾਤ ਕਰਕੇ ਗਈ ਉਹ ਕਹਿੰਦੇ ਕੋਈ ਗੱਲ ਨਹੀਂ ਜੋ ਵੀ ਕਾਨੂੰਨੀ ਕਾਰਵਾਈ ਹੋਏ ਜੀ ਮੈਂ ਹੀ ਕਰਾਂ ਸੀਤਾ ਸੀਤਾ ਨਹੀਂ ਆ ਲੈ ਚੇ ਨੀ ਕੰਪਟੇ ਇਹ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਮੁੰਡਾ ਤੇ ਵਾਰ ਕਰ ਤੱਕ ਆਂਦਾ ਮੈਂ ਮਾਰੀ ਜੀ ਤੰਦੀ ਲਾਵੇਂ ਰਾਂ ਤੇ ਤੰਦ ਕੱਢ ਕੇ ਵਾਰੂ ਮਾਰ ਕੇ ਮੁੰਡੇ ਨੂੰ ਇਹ ਪੈ ਗਏ ਨੇ ਇਹ ਦੋਹੇ ਪਾਸੇ ਰਹਿੰਦੇ ਹਨ ਇਹ ਕਿਹੜਾ ਪਾਲਿਆ ਮੁਕੇਂ ਦਾ ਫਰੇ ਮੁੰਡਾ ਲੈ ਅਸਤ ਦੇ ਗੇਬੀ ਨਹੀਂ ਆ ਚੰਗਿਆ ਛੋਟੀ ਅੰਗਰ ਦਾ ਸਿੰਘ ਆ ਜੇ ਵੀ ਕਹਦੇ ਤੋੜ ਪਾ ਦੇ ਸਾਡੇ ਤੇ ਮੜ ਜਾ ਕਿੰਤੀ ਆ ਜੇ ਸਾਡੇ ਪਰ ਆਉਂਦਾ ਵੀ ਇਹ ਨਵੇਂ ਕੰਮ ਕਰਦਾ ਇੱਕ ਦੰਦ ਦਾ ਛੋਟਾ ਨਾ ਹਲਾ ਕਲੰਗੀ ਦਾ ਉਹਦੇ ਦੋ ਮੁੰਡੇ ਨੇ ਇੱਕ ਵੀਆ ਹੈ ਇਹਨਾਂ ਦੇ ਘਰ ਦੀ ਆ ਬੈ ਗਈ ਸਾਨੂੰ ਸੁਣਾ ਇਹ ਇੱਕ ਵਾਰ ਸਾਡੇ ਗੇਬੀ ਪਹਾਂ ਇਹ ਕਹਿੰਦੇ ਨੇ ਇੱਧਰ ਨੂੰ ਬੂਹਾ ਖਾਣੂ ਕਰ ਜਾ ਤਾਂ ਉਹ ਕਹਿੰਦਾ

ਇਹਦੇ ਮੁੰਡੇ ਨੇ ਇੱਥੇ ਦੁਕਾਨ ਖੋਲੀ ਦੀ ਏ ਕਿ ਸਾਰੀ ਕਿ ਜਿਹੜੇ 10-20 ਮੁੰਡੇ ਕਰਕੇ ਇੱਥੇ ਦਫ਼ਤਰ ਬਣਾਇਆ ਦੇ ਨੇ ਤੇ ਚਿੱਟੇ ਵਾਲੇ ਬਾਹਰ ਛੜਦਾ ਹੈ ਜਿਹੜੂ ਜੀ ਕਰਦਾ ਕਿ ਰਾਹ ਜਾਂਦੇ ਨੇ ਹੱਥੀ ਪੈਂਦੇ ਨੇ ਇੱਥੇ ਮਹੱਲੇ ਦੇ ਵਿੱਚ ਪੂਰੀ ਇਨਕੁਆਇਰੀ ਕੀਤੀ ਜਏ ਕਿ ਇਹਨੂੰ ਜਿਹੜਾ ਕੋ ਪੁੱਛਿਆ ਕਿ ਸਿਆਈ ਹੈ ਇਹਨਾਂ ਦੇ ਇੱਥੇ ਬਦਮਾਸ਼ਾਂ ਦਾ ਡੱਬਾ ਬਣਾਇਆ ਦਾ ਅਸੀਂ ਤੇ ਵੀਡੀਓ ਵੀ ਬਖਾਲੀਏ ਕਿ ਜਿਹਦੇ ਜੀ ਕਰਦੇ ਨੇ ਹੱਥੀ ਪੈਂਦੇ ਨੇ ਜਾ ਕੇ ਹੈ ਆ ਮੈਂ ਵੇਖੋ ਮੇਰਾ ਉਹਦੇ ਚ ਸਿਰ ਵੀ ਇਹਨਾਂ ਨੇ ਬਾਛੜਿਆ ਤਾਂ ਉਦੋਂ ਦਾ ਹੈ ਅਹੀਂ ਤੇ ਕਹਿੰਦੇ ਨੇ ਸਰਕਾਰ ਨੂੰ ਪੂਰੀ ਤਕੜੀ ਸਖਤਾਈ ਨਾਲ ਇਹਨਾਂ ਨੂੰ ਪੈਸਾ ਆਣਾ ਚਾਹੀਦਾ ਮੇਰੇ ਤਾਂ ਮੁੰਡਾ ਵਿਜੈ ਕੁਮਾਰ ਇਹਦੇ ਘਰ ਦੇ ਵੀ ਵੇਖਿਆ ਹਨ ਕਿ ਹਾਲਾਤ ਕਿ ਕਿਦਾਂ ਮਟੇ ਮਾਰ ਮਾਰ ਕੇ ਇਹਨਾਂ ਨੇ ਜਸਤ ਸੱਡਿਆ ਕੱਕ ਨਹੀਂ ਅਹੀਂ ਉਹਨਾਂ ਦੇ ਨਿਆਣੇ ਵੀ ਸਪੇਕਿਆਂ ਦੇ ਘਾਲਛਰੇ ਨੇ ਕਿ ਡਰ ਦੇ ਕੇ ਕਿਸੇ ਬੱਚੇ ਦੇ ਨਾਲ ਲੱਗ ਜੇ ਲੇਕਿਨ ਸਾਭ ਚਾਹੀਦਾ ਮਰਾਂ ਨੂੰ ਇਹਦੀ ਕੀ ਗੱਲ ਹੈ ਅਹੀਂ ਜਦੋਂ ਨੇ ਇਹ ਨਵੇਂ ਨੁਕਰ ਦੇ ਕਮਰਾ ਬਣਾਇਆ ਤਾਂ ਇਹਨਾਂ ਦੇ ਇੱਥੇ ਬਦਮਾਸ਼ਾਂ ਦਾ ਅੱਡਾ ਬਣਾ ਹਰ ਮਾਲੇ ਜੀ ਬਾਕੀ ਵੀ ਤੇ ਲੋਕੀ ਰਹਿਣ ਦੇਣ ਉਹ ਖਾਓ ਗਿਆ ਨਹੀਂ ਆ ਪਣਾ ਦਾ ਤੇ ਕੁੜੀਆਂ ਇੱਧਰ ਨੂੰ ਨੰਗਣੇ ਜਨਾਨੀਆਂ ਨੂੰ ਨੰਗਣੇ ਨਹੀਂ ਦਿੰਦੇ ਉਹਨਾਂ ਦੇ ਮੂੰਹ ਤੇ ਸਹੀਟਾਂ ਨਾਲ ਪੀਪੀ ਕੇ ਧੂਮਾ ਮਾਰਦੇ ਨੇ ਲੋਕੀ ਡਰਦੇ ਹੁੰਦੇ ਨਹੀਂ ਕਿ ਤੰਗ ਹੋ ਗਏ ਦੇਣੇ ਇਹਨਾਂ ਕੋਲ ਬਹੁਤ ਲੱਗੀਆਂ ਐਮਐਲਏ ਦਾ ਸਾਡੇ ਕੋਲ ਜਾਣਾ ਬਾਂਧੀ ਕੰਪੀਟਿਸ਼ਨ ਸਹੀਕ ਨਹੀਂ ਆਪਰ ਚ ਕਿਹਦੇ ਦਿਨ ਸੁਧਾਰ ਹੋਏ ਇਹਨਾਂ ਮੱਤੇ ਡਾਵਾ 30 ਨਾ ਐਮਐਲਏ ਅਣਖਾਤ ਬਿਆਨ ਦੇ ਬਿਆਨ ਦੇ ਕਿ ਲੋਕ ਨੂੰ ਨਹੀਂ ਕਰ ਰਹੀ ਤੇ ਮਰਜ਼ੀ ਕਰ ਰਹੀ ਕੜੋਂ ਤੱਕ ਨਹੀਂ ਪਹੁੰਚੀ ਇਹ ਜੇ ਜੋ ਵੀ ਪ੍ਰੂਫ ਦੇਣਗੇ ਉਹ ਉਸ ਹਾਵਨ ਕਰ ਦੇਗੀ